ਇਹ ਜੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਹ ਨੇ ਜ਼ਿਲ੍ਹੇ ਗੁਰਦਾਸਪੁਰ ਦੇ ਅਧੀਨ ਪੈਂਦੇ ਮਕੌੜਾ ਪੱਤਣ ਤੇ ਰਾਵੀ ਦਰਿਆ ਤੇ ਬਣੇ ਆਰਜੀ ਪੁਲ ਦੀਆਂ, ਜੋ ਕਿ ਰਾਵੀ ਦਰਿਆ ਦੇ ਵਿੱਚ ਪਾਣੀ ਦੇ ਤੇਜ਼ ਵਹਾਅ ਦੇ ਕਾਰਨ ਰੁੜ ਚੁੱਕਿਆ ਹੈ। ਤੇ ਲੋਕਾਂ ਦਾ ਕਹਿਣਾ ਹੈ ਕਿ ਵਾਰ-ਵਾਰ ਸਰਕਾਰਾਂ ਦੇ ਅੱਗੇ ਦੇਸ਼ ਆਜ਼ਾਦ ਹੋਣ ਤੋਂ ਬਾਅਦ ਪੱਕੇ ਪੁਲ ਦੀ ਮੰਗ ਰੱਖੀ ਗਈ ਹੈ, ਪਰ ਅੱਜ ਤੱਕ 7 ਦਹਾਕਿਆਂ ਤੋਂ ਵੱਧ ਦੇ ਸਮੇਂ ਬੀਤ ਜਾਣ ਦੇ ਬਾਵਜੂਦ ਵੀ ਕਿਸੇ ਨੇ ਇਹ ਮੰਗ ਪੂਰੀ ਨਹੀਂ ਕੀਤੀ। ਸੋ ਹੁਣ ਰਾਵੀ ਦਰਿਆ ਦੇ ਪਾਰ ਪੈਂਦੇ 7 ਪਿੰਡਾਂ ਦੇ ਵਸਨੀਕਾਂ ਨੇ ਇਕਜੁੱਟ ਹੋ ਕੇ ਗੱਲ ਕਹਿ ਦਿੱਤੀ ਹੈ ਕਿ ਉਹਨਾਂ ਨੇ ਏਕਾ ਕਰ ਲਿਆ ਹੈ, ਤੋਂ ਇਸ ਵਾਰ ਲੋਕ ਸਭਾ ਚੋਣਾਂ ਦਾ ਬਾਈਕਾਟ ਕਰਨਗੇ।
ਜੀ 10 ਦਿਨ ਹੋ ਗਿਆ ਸਾਨੂੰ ਇਹ ਪੁਲ ਟੁੱਟੇ ਨੂੰ ਔਰ 10 ਦਿਨ ਤੋਂ ਸਾਡੀਆਂ ਟਰਾਲੀਆਂ ਗੰਨੇ ਦੀਆਂ ਛਿੱਲੀਆਂ ਖੜੀਆਂ ਨੇ, ਗੰਨਾ ਸੁੱਕਦਾ ਜਾਂਦਾ। ਅੱਜ ਸੀਸੀਡੀ ਨੇ ਵੀ ਫੋਨ ਕਰਤਾ ਵਾ, ਮਿਲਦੇ ਨੇ ਕਿ ਮਤਲਬ ਵੀ ਜਿਹੜੀਆਂ ਮਿੱਲਾਂ ਮੈਂ ਬੰਦ ਕਰਤੀਆਂ ਨੇ, ਜਿੱਥੇ ਖੜਨਾ ਗੰਨਾ ਲੈ ਜਾਓ। ਗੰਨਾ ਸਾਡਾ ਇੱਧਰ ਵਾਪਸ ਨਹੀਂ, ਇੱਧਰ ਨਹੀਂ ਆਉਂਦਾ ਪਿਆ, ਮਿੱਲਾਂ ਬੰਦ ਹੋ ਗਈਆਂ। ਹੁਣ ਦੱਸੋ ਕਿ ਸਾਡੇ ਕੋਲ ਕੀ ਰਾਹ ਆ? ਮੈਂ ਇਹਨਾਂ ਰਾਜਨੀਤਿਕ ਪਾਰਟੀਆਂ ਨੂੰ ਇੱਕੋ ਹੀ ਗੱਲ ਹੁਣ ਕਹਿਣੀ ਚਾਹੁੰਦਾ ਵਾਂ ਪੰਜਾਬੀ 'ਚ ਸਿੱਧੇ ਲਫ਼ਜ਼ਾਂ 'ਚ ਕਿ ਗੱਲ ਸੁਣ ਲਓ ਰਾਜਨੀਤਿਕ ਪਾਰਟੀਓ, ਜੇ ਸਾਡੇ ਕੋਲ ਆਉਣਾ ਵਾ ਪੁਲ ਬਣਾ ਕੇ ਪੱਕਾ ਆਇਓ, ਨਹੀਂ ਗੰਨਾ ਤੇ ਰਹਿ ਗਿਆ ਜੇ ਖੇਤਾਂ 'ਚ ਖੜਾ ਤੇ ਹੁਣ ਰਹਿ ਗਏ ਸਾਡੇ ਕੋਲ ਰੱਸੇ, ਤੇ ਰੱਸਿਆਂ ਦਾ ਮੁੱਲ ਅਸੀਂ ਲੈਣਾ, ਰੱਸਿਆਂ ਨਾਲ ਬੰਨ੍ਹ ਕੇ ਕੁੱਟਾਂਗੇ ਵੀ, ਤੇ ਜਿੰਨਾ ਕੁ ਤੁਹਾਡਾ ਦੁਰਵਿਹਾਰ ਸਾਡੇ ਕੋਲ ਹੋਏਗਾ ਉਹ ਅਸੀਂ ਕਰਨਾ, ਕਿਉਂਕਿ ਅਸੀਂ ਆਪਣੀ ਬੇਇੱਜ਼ਤੀ ਦਾ ਬਦਲਾ ਲੈਣਾ ਤੁਹਾਡੇ ਕੋਲ। ਤੁਸੀਂ ਹਰ ਵਾਰ ਸਾਡੇ ਕੋਲ ਵੋਟਾਂ ਲੈਂਦੇ ਹੋ ਤੇ ਰਾਜ ਭੋਗ ਭੋਗਦੇ ਹੋ। ਸੁਨੀਲ ਜਾਖੜ ਨੂੰ ਇੱਕ ਗੱਲ ਕਹਿਣੀ ਚਾਹੁੰਦੇ ਆ, ਤੂੰ ਕਿੱਥੋਂ ਆਇਆ ਸੀਗਾ ਤੇ ਕਿੱਥੇ ਤੈਨੂੰ ਕਿੱਡਾ ਵੱਡਾ ਮਾਣ ਦਿੱਤਾ ਸੀ ਤੇ ਤੂੰ ਸਾਡੇ ਨਾਲ ਕੀ ਮਤਲਬ ਵੀ ਦੁਰਵਿਹਾਰ ਕੀਤਾ ਵਾ। ਹੁਣ ਤੈਨੂੰ ਇਸ ਇਲੈਕਸ਼ਨ 'ਚ ਦੱਸਾਂਗੇ, ਕਿਤੇ ਤੂੰ ਇਸ ਇਲਾਕੇ 'ਚ ਆ ਕੇ ਵੇਖ, ਤੈਨੂੰ ਇੱਕ ਵਾਰ ਦੱਸਾਂਗੇ ਕਿ ਅਸੀਂ ਵੀ ਕੀ ਆ, ਸਾਡੀ ਵੀ ਜ਼ਮੀਰ ਜਾਗ ਚੁੱਕੀ ਆ। ਹੁਣ ਅਸੀਂ ਬਦਲਾ ਇਸ ਢੰਗ ਨਾਲ ਲਵਾਂਗੇ। ਕੋਲ ਜਿੰਨਾ ਚਿਰ ਸਾਡਾ ਪੱਕਾ ਪੁਲ ਨਹੀਂ ਬਣਦਾ, ਚਾਹੇ ਕਿੰਨੇ ਵੀ ਲਾਰੇ ਲਾ ਦੇਣ, 75 ਸਾਲ 70 75 ਸਾਲ ਹੋ ਗਏ ਇਹਨਾਂ ਦੇ ਲਾਰਿਆਂ ਵਿੱਚ ਹੀ, ਪੱਕਾ ਪੁਲ ਬਣ ਜਾਣਾ, ਪੱਕਾ ਪੁਲ ਬਣਾ ਦੇਣਾ, ਪੱਕਾ ਪੁਲ ਬਣਾ ਦੇਣਾ, ਅੱਜ ਤੱਕ ਪੱਕਾ ਪੁਲ ਨਹੀਂ ਬਣਿਆ। ਅਸੀਂ ਬਿਲਕੁਲ ਇਹਨਾਂ ਦੇ ਲਾਰਿਆਂ 'ਚ ਹੁਣ ਆਉਣ ਵਾਲੇ ਨਹੀਂ। 7-8 ਪਿੰਡ ਦਾ ਏਰੀਆ ਵਾ, ਟੋਟਲ ਦਾ ਟੋਟਲ ਅਸੀਂ ਬਾਈਕਾਟ ਕਰ ਰਹੇ ਹਾਂ।
ਇਹ ਜੀ ਜਦੋਂ ਦੀ ਬਰਸਾਤ ਹੋਈ ਆ ਨਾ, ਜਿਹੜੇ ਸਿਆਲ 'ਚ ਬਰਸਾਤ ਹੋਈ ਆ, ਉਦੋਂ ਦਾ ਹੀ ਤਕਰੀਬਨ ਪੁਲ ਟੁੱਟਾ ਵਾ। ਅੱਧਾ ਪੁਲ ਬਣਿਆ, ਅੱਧਾ ਰਹਿੰਦਾ ਵਾ। ਹਰ ਵਾਰੀ ਜਦੋਂ ਬਰਸਾਤ ਹੁੰਦੀ ਆ, ਮਾੜਾ ਜਿਹਾ ਮੀਂਹ ਪੈਂਦਾ, ਹੁਣ ਆਹ ਥੋੜ੍ਹਾ ਜਿਹਾ ਮੀਂਹ ਪਿਆ ਵਾ, ਦੁਬਾਰਾ ਫੇਰ ਟੁੱਟ ਗਿਆ। ਹੁਣ ਤੁਸੀਂ ਵੇਖਣ ਡਏ ਟਰੈਕਟਰ ਕਿੱਦਾਂ ਪਲਟਣ ਡੇ ਆ ਇੱਥੇ। ਹੈਂ, ਇਹ ਜ਼ਿਮੀਂਦਾਰ ਹੀ ਜਾਣਦੇ ਪਿਆ ਸਾਨੂੰ ਕਿੱਡੀ ਕੁ ਇੱਥੇ ਮੁਸ਼ਕਲ ਹੈਗੀ ਆ। ਇਹ ਉਹਨਾਂ ਦਾ ਦਿਲ ਹੀ ਜਾਣਦਾ ਜਦੋਂ ਟਰੈਕਟਰ ਪਲਟਣ ਲੱਗਾ, ਮੌਤਾਂ ਵੀ ਹੋ ਸਕਦੀਆਂ ਜੇ ਪਲਟਣ ਲੱਗਿਆ, ਪਰ ਲੇਕਿਨ ਸਰਕਾਰਾਂ ਨੇ।
ਇਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਹਰ ਵਾਰ ਵੋਟਾਂ ਦੇ ਵੇਲੇ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ ਉਹਨਾਂ ਦੇ ਕੋਲ ਵੋਟਾਂ ਲੈਣ ਲਈ ਆ ਜਾਂਦੇ ਨੇ, ਪਰ ਉਹਨਾਂ ਦਾ ਵਾਅਦਾ ਅੱਜ ਤੱਕ ਕਿਸੇ ਨੇ ਪੂਰਾ ਨਹੀਂ ਕੀਤਾ। ਉਹਨਾਂ ਕਿਹਾ ਕਿ ਇਸ ਵਾਰ ਉਹ ਇਸ ਦਾ ਬਾਈਕਾਟ ਕਰਨਗੇ। ਇਲਾਕਾ ਨਿਵਾਸੀਆਂ ਨੇ ਦੱਸਿਆ ਕਿ ਆਰਜੀ ਪੁਲ ਮੌਜੂਦਾ Punjab ਸਰਕਾਰ ਨੇ ਬਣਾਉਣਾ ਹੁੰਦਾ ਹੈ, ਪਰ ਇਸ ਵਾਰ ਇਹ ਪੁਲ ਦਾ ਕੰਮ ਪੂਰਾ ਨਹੀਂ ਹੋਇਆ, ਜਿਸ ਕਾਰਨ ਇਹਨਾਂ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇੰਨਾ ਹੀ ਨਹੀਂ, ਇਲਾਕਾ ਨਿਵਾਸੀਆਂ ਨੇ ਰਾਜਨੀਤਿਕ ਪਾਰਟੀਆਂ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਹੈ ਕਿ ਵੋਟ ਮੰਗਣ ਤੋਂ ਪਹਿਲਾਂ ਪੁਲ ਬਣਾ ਕੇ ਹੀ ਆਉਣ।
ਦੀਨਾਨਗਰ ਤੋਂ ਡਾਕਟਰ ਰਮੇਸ਼ ਸਰੰਗਲ ਦੀ ਰਿਪੋਰਟ, Daily Post Punjabi.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ 18 ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ 92563 92563 ਤੇ।